ਤਰ੍ਹਾਂ ਤੁਸੀਂ ਜਾਣਦੇ ਹਾਂ ਕਿ ਜਿੱਥੇ Nawanshahr Doaba YouTube channel ਆ ਸਾਡਾ, ਉੱਥੇ ਨਾਲ ਦੀ ਨਾਲ ਹੀ ਸਾਡਾ ਆਯੁਰਵੈਦਿਕ ਦਵਾਈਆਂ ਦਾ ਜਿਹੜਾ ਮੇਨ ਖਾਨਦਾਨੀ ਕੰਮ ਹੈਗਾ ਆ। ਸਾਡੇ ਕੋਲ ਇੱਕ ਚਾਂਦੀ ਦੀਆਂ ਗੋਲੀਆਂ ਹੁੰਦੀਆਂ ਨੇ, ਬੇਹੱਦ ਹੀ ਕਾਮਯਾਬ ਆ। ਇੱਕ ਗੋਲੀ ਹੀ ਜਿਹੜੀ ਆ ਉਹ ਬਹੁਤ ਹੀ ਕਾਮਯਾਬ ਹੈਗੀ ਆ। ਸੋ ਜਿਹੜਾ ਵੀ ਇਹ ਚਾਂਦੀ ਵਾਲੀਆਂ ਗੋਲੀਆਂ ਦਸ ਗੋਲੀਆਂ ਮੰਗਵਾਉਣਾ ਚਾਹੁੰਦਾ ਹੈਗਾ, ਸਿਰਫ ਤਿੰਨ ਸੌ ਪੰਜਾਹ ਰੁਪਏ ਦੀ ਕੀਮਤ ਹੈਗੀ ਆ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਪੂਰੀ ਜਾਣਕਾਰੀ ਲਈ ਤੁਸੀਂ ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਸਾਨੂੰ ਫੋਨ ਕਰ ਸਕ- ਸਕਦੇ ਹੋ। ਅਤੇ ਸਾਡੇ ਕੋਲ ਇੱਕ ਗੋਲਡਨ ਕੈਪਸੂਲ ਹੁੰਦੇ ਹੈਗੇ ਆ, ਅਸੀਂ ਗੋਲਡਨ ਕੈਪਸੂਲ ਆਪ ਤਿਆਰ ਕਰਦੇ ਹਾਂ, ਜੜੀਆਂ ਬੂਟੀਆਂ ਤੋਂ ਤਿਆਰ ਕਰਦੇ ਹੈਗੇ ਹਾਂ। ਔਰ ਜਦੋਂ ਤੁਸੀਂ ਖਾ ਲੈਂਦੇ ਹੈਗੇ ਤਾਂ ਅਸਰ ਉਹਦਾ ਇੱਕ ਘੰਟੇ ਦੇ ਅੰਦਰ ਬਹੁਤ ਜ਼ਿਆਦਾ ਹੋ ਜਾਂਦਾ ਹੈਗਾ ਆ। ਅਤੇ ਕੈਪਸੂਲ ਦੇ ਬਾਰੇ ਵੀ ਪੂਰੀ ਜਾਣਕਾਰੀ ਤੁਸੀਂ ਲੈਣਾ ਚਾਹੁੰਦੇ ਹੈਗੇ ਆ ਕਿ ਇਹ ਚਾਂਦੀ ਦੀ ਗੋਲੀ ਕੀ ਕੰਮ ਕਰਦੀ ਆ ਅਤੇ ਜਿਹੜੇ ਕੈਪਸੂਲ ਆ ਗੋਲਡਨ ਤੁਸੀਂ ਬਣਾਏ ਹੋਏ ਆ, ਇਹ ਕੀ ਕੰਮ ਕਰਦੇ ਹੈਗੇ ਆ। ਪੂਰੀ ਜਾਣਕਾਰੀ ਦੇ ਲਈ ਤੁਸੀਂ ਸਾਨੂੰ ਜਿਹੜਾ ਆ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਨੰਬਰ ਦੇ ਉੱਪਰ ਤੁਸੀਂ ਜਿਹੜਾ ਕਿ ਸਾਨੂੰ ਫੋਨ ਕਰ ਸਕਦੇ ਆ। ਅਤੇ ਇਹ ਜਿਹੜੀਆਂ ਚਾਂਦੀ ਦੀਆਂ ਗੋਲੀਆਂ ਘੱਟੋ ਘੱਟ ਅਸੀਂ ਦਸ ਭੇਜਦੇ ਹੈਗੇ ਆ, ਤਿੰਨ ਸੌ ਪੰਜਾਹ ਰੁਪਏ ਦੀ ਕੀਮਤ ਹੈਗੀ ਆ। ਅਤੇ ਗੋਲਡਨ ਕੈਪਸੂਲ ਜਿਹੜਾ ਹੈਗਾ ਉਹ ਪੰਤਾਲੀ ਰੁਪਏ ਦਾ ਇੱਕ ਕੈਪਸੂਲ ਹੈਗਾ ਆ। ਜਿੰਨੇ ਵੀ ਤੁਸੀਂ ਮੰਗਵਾਉਣੇ ਹੋਣ ਮੰਗਵਾ ਸਕਦੇ ਆ, ਘੱਟੋ ਘੱਟ ਇਹ ਦਸ ਕੈਪਸੂਲ ਅਸੀਂ ਦੇਈਦੇ ਹੈਗੇ ਆ। ਅਤੇ ਜੇ ਕੋਈ ਲੋਕਲ ਬੰਦਾ ਹੋਵੇ ਤਾਂ ਉਹ ਸਾਡੇ ਕੋਲ ਇੱਕ ਇੱਕ ਵੀ ਲਿਜਾ ਸਕਦਾ ਹੈਗਾ ਆ। ਸੋ ਇਹ ਗੋਲਡਨ ਕੈਪਸੂਲ ਅਤੇ ਚਾਂਦੀ ਵਾਲੀ ਜਿਹੜੀ ਗੋਲੀ ਹੈਗੀ ਆ, ਅੱਜ ਤੋਂ ਨਹੀਂ ਹੈਗੀ, ਬਹੁਤ ਸਮੇਂ ਤੋਂ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਆ। ਕਈ ਵਾਰ ਤਾਂ ਸਾਡੇ ਕੋਲ ਜਿਹੜਾ ਆ ਕਿ ਸਮ ਦਵਾਈਆਂ ਵੀ ਇਹ ਘੱਟ ਹੋ ਜਾਂਦੀਆਂ ਅਤੇ ਕਹਿਣਾ ਪੈਂਦਾ ਹੈ ਕਿ ਤੁਸੀਂ ਅੱਜ ਨਹੀਂ, ਤੁਸੀਂ ਪਰਸੋਂ ਨੂੰ ਲੈ ਜਿਓ, ਚੌਥ ਨੂੰ ਲੈ ਜਾਇਓ। ਔਰ ਬੇਹੱਦ ਹੀ ਕਾਮਯਾਬ ਜਿਹੜੀ ਗੋਲਡਨ ਕੈਪਸੂਲ ਆ ਅਤੇ ਚਾਂਦੀ ਵਾਲੀ ਗੋਲੀ ਆ, ਬਹੁਤ ਜ਼ਿਆਦਾ ਹੀ ਕਾਮਯਾਬ ਹੈਗੀ ਆ। ਤੁਸੀਂ ਐਲ ਹੋਰ ਜਿਹੜੀਆਂ ਦਵਾਈਆਂ ਵਗੈਰਾ ਇੱਧਰੋਂ ਉੱਧਰੋਂ ਲੈ ਕੇ ਖਾਂਦੇ ਹੋ, ਉਹਨਾਂ ਨੂੰ ਤੁਸੀਂ ਭੁੱਲ ਜਾਓਗੇ। ਸੋ ਪੂਰੀ ਜਾਣਕਾਰੀ ਦੇ ਲਈ ਫੋਨ ਕਰ ਸਕਦੇ ਆ ਕਿ ਗੋਲਡਨ ਕੈਪਸੂਲ ਕਿਸ ਕੰਮ ਆਉਂਦਾ ਅਤੇ ਚਾਂਦੀ ਵਾਲੀ ਗੋਲੀ ਕਿਸ ਕੰਮ ਆਉਂਦੀ ਹੈਗੀ ਆ। ਬਾਕੀ ਸ਼ੂਗਰ ਦੇ ਮਰੀਜ਼ਾਂ ਦੇ ਲਈ ਹੈਗਾ, ਅਸੀਂ ਪੀਣ ਨੂੰ ਪਾਣੀ ਦੇਈਦਾ ਹੈਗਾ, ਤੁਸੀਂ ਉਹ ਵੀ ਮੰਗਵਾ ਸਕਦੇ ਹੋ। ਔਰਤਾਂ ਅਤੇ ਮਰਦਾਂ ਦੀ ਹਰ ਗੁਪਤ ਬਿਮਾਰੀ ਦਾ ਅਸੀਂ ਇਲਾਜ ਕਰਦੇ ਹਾਂ। ਸਕਰੀਨ 'ਤੇ ਦਿੱਤੇ ਗਏ ਨੰਬਰ 'ਤੇ ਤੁਸੀਂ ਫੋਨ ਕਰਕੇ ਸਾਨੂੰ ਹਰ ਗੱਲ ਜਿਹੜੀ ਆ ਪੁੱਛ ਸਕਦੇ ਹੈਗੇ।